ਨਾ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਆ ਜੀ ਤੇ ਜਸ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦਾ ਮੈਂ ਆਗੂ ਆ ਜੀ।
ਹਾਂਜੀ, ਇਹ ਕੀ ਕਹਿਣਾ ਜੀ ਜੋ ਅੱਜ ਇੱਥੇ ਐਸਡੀਐਮ ਸਾਹਿਬ ਪਹੁੰਚੇ ਆ ਬੰਨ੍ਹ ਦੇ ਉੱਪਰ ਤੇ ਕਿਸਾਨਾਂ ਵੱਲੋਂ ਉਹਨਾਂ ਦੀ ਵਿਰੋਧਤਾ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਛੇ ਮਹੀਨੇ ਤੋਂ ਨਾ ਰੇੜਕਾ ਚੱਲ ਰਿਹਾ ਕਿਸਾਨਾਂ ਦਾ ਇੱਥੇ। ਕੁਛ ਠੇਕੇਦਾਰ ਆ ਜਿਹੜੇ ਉਹ ਐਸਡੀਐਮ ਸਾਹਿਬ ਨੂੰ ਅੱਜ ਲੈ ਕੇ ਆਏ ਸੀ ਨਾਲ, ਉਹਨਾਂ ਮੌਕਾ ਵੇਖਿਆ, ਨਾਲੇ ਕਿਸਾਨਾਂ ਦੀਆਂ ਗੱਲਬਾਤ ਸੁਣੀ। ਕਿਸਾਨਾਂ ਨੇ ਆਪਣੀ ਦੁੱਖ ਤਕਲੀਫ ਦੱਸੀ ਆ, ਜਿਹੜੇ ਇੱਥੇ ਲੋਕਲ ਕਿਸਾਨ ਜਿਨ੍ਹਾਂ ਦੀਆਂ ਅੰਦਰ ਜ਼ਮੀਨਾਂ ਦਰਿਆ 'ਚ, ਕਿਉਂਕਿ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਸਰਕਾਰੀ ਤੇ ਹੈ ਨਹੀਂ ਦਰਿਆ ਸਾਰਾ ਲੋਕਾਂ ਦੀ ਜ਼ਮੀਨ ਆ, ਆਪਸੀ ਮਾਲਕੀ ਲੋਕਾਂ ਦੀਆਂ ਜ਼ਮੀਨਾਂ। ਤੇ ਲੋਕਾਂ ਨੂੰ ਇਹ ਪਰੇਸ਼ਾਨੀ ਆਉਂਦੀ ਆ ਕਿ ਜਦੋਂ ਰੇਤਾ ਥੋੜ੍ਹੇ ਥਾਂ 'ਚੋਂ ਕੱਢ ਲੈਂਦੇ ਆ, ਸੌ ਪੰਜਾਹ ਕਿੱਲੇ 'ਚੋਂ ਜਾਂ ਦੋ ਸੌ ਕਿੱਲੇ 'ਚੋਂ, ਉਹਦੇ ਨਾਲ ਫਿਰ ਜਿਹੜੀਆਂ ਨੇੜੇ ਦੀਆਂ ਜ਼ਮੀਨਾਂ ਨਾਲ ਦੀਆਂ ਉਹ ਵੀ ਨੀਵੀਂ ਹੋਣ ਕਰਕੇ ਉੱਥੋਂ ਖੱਡ ਜਦੋਂ ਪੁੱਟਦੇ ਆ ਤੇ ਉਹ ਜ਼ਮੀਨਾਂ ਵੀ ਜਿਹੜੀਆਂ ਖਤਮ ਹੋ ਜਾਂਦੀਆਂ, ਜਿਹੜੀਆਂ ਵਾਹੀ ਵਾਹੀਯੋਗ ਜ਼ਮੀਨਾਂ ਵਾ।
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ ਵਾ? ਪ੍ਰਸ਼ਾਸਨ ਵੱਲੋਂ ਕੀ ਗੱਲਬਾਤ?
ਪ੍ਰਸ਼ਾਸਨ ਤੇ ਇਹੀ ਕਹਿ ਰਿਹਾ ਵੀ ਦੇਖੋ ਤੁਸੀਂ ਆਪਣਾ ਇੱਕ ਵਾਰ ਵੇਖੋ ਵੀ ਜਿਵੇਂ ਇੱਥੇ ਖੱਡ ਲੱਗੂਗੀ ਕਾਨੂੰਨੀ ਤੌਰ ਤੇ ਲੱਗੂਗੀ, ਪਰ ਜਿਹੜੇ ਲੋਕ ਆ ਉਹਨਾਂ ਨੇ ਅੱਗੇ ਵੀ ਬੜਾ ਸੰਤਾਪ ਭੋਗਿਆ। ਹੁਣ ਵੀ ਪਿੱਛੇ ਇੱਥੋਂ ਬੰਨ੍ਹ ਕੁੱਤੀ ਵਾਲੇ ਕੋਲੋਂ ਟੁੱਟ ਗਿਆ ਸੀ ਤੇ ਲੋਕਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਰੁੜ ਗਈ, ਫਸਲਾਂ ਰੁੜ ਗਈਆਂ, ਘਰ ਰੁੜ ਗਏ। ਉਹ ਲੋਕ ਇਸੇ ਗੱਲ ਤੋਂ ਡਰੇ ਆ ਕਿ ਜਿਹੜਾ ਪਾਣੀ ਆ ਉਹਨੇ ਨਹੀਂ ਕੋਈ ਸਿਸਟਮ ਵੇਖਣਾ, ਉਹਨੂੰ ਸਿਸਟਮ ਨਾਲ ਕੋਈ ਮਤਲਬ ਨਹੀਂ ਜਦੋਂ ਪਾਣੀ ਆਉਂਦਾ। ਤੇ ਇੱਕ ਪ੍ਰਪੋਜ਼ਲ ਬਣਾਵੇ, ਅਸੀਂ ਇਹ ਗੱਲ ਕਹਿੰਦੇ ਸਰਕਾਰ ਕੋਈ ਇਹੋ ਜਿਹਾ ਸਿਸਟਮ ਬਣਾਵੇ ਜਿਹੜਾ ਸਾਰੇ ਲੋਕਾਂ ਦੀਆਂ ਜ਼ਮੀਨਾਂ ਹੀ ਬਚਣ ਤੇ ਸਾਰੇ ਲੋਕ ਵੀ ਸੁਖੀ ਹੋਣ। ਦਰਿਆ ਨੂੰ ਵਿੱਚੋਂ ਕੋਈ ਦਰਿਆ ਨੂੰ ਨਹਿਰੀ ਰੂਪ ਦੇ ਕੇ ਕੋਈ ਸਿਸਟਮ ਕਰਨ, ਕੋਈ ਪ੍ਰਪੋਜ਼ਲ ਤਿਆਰ ਕਰੇ ਸਰਕਾਰ ਜਿਹੜੇ ਨਾਲ ਲੋਕਾਂ ਦਾ ਭਲਾ ਹੋ ਸਕੇ।
ਕੀ ਨਾਂ ਜੀ ਤੁਹਾਡਾ?
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਜਨਰਲ ਸਕੱਤਰ।
ਅੱਜ ਇਹ ਜੋ ਕਿਸਾਨਾਂ ਵੱਲੋਂ ਇੱਥੇ ਇਕੱਤਰਤਾ ਕੀਤੀ ਗਈ ਆ ਦਰਿਆ ਤੇ ਬੰਨ੍ਹ ਦੇ ਉੱਪਰ ਇੱਕ ਖੱਡ ਨੂੰ ਲੈ ਕੇ, ਤੇ ਇੱਥੇ ਐਸਡੀਐਮ ਸਾਹਿਬ ਵੀ ਪਹੁੰਚੇ ਨੇ, ਕੀ ਗੱਲਬਾਤ ਹੋਈ ਹੈ ਜੀ ਹੁਣ?
ਇੱਥੇ ਆ ਜੀ ਠੇਕੇਦਾਰ ਆ ਕੋਈ, ਹੁਣ ਪਤਾ ਨਹੀਂ ਲਾਂਭਦੇ ਆ ਜਾਂ ਕੋਈ ਸਾਰੇ ਰਲੇ ਆ, ਇੱਥੇ ਨਾ ਖੱਡਾ ਲਾਉਣ ਦੀ ਤਿਆਰੀ ਚੱਲ ਰਹੀ ਤੇ ਪਹਿਲਾਂ ਵੀ ਅੱਜ ਤੋਂ ਛੇ ਮਹੀਨੇ ਹੁਣ ਨਹੀਂ, ਤਿੰਨ ਚਾਰ ਮਹੀਨੇ ਪਹਿਲਾਂ ਨਾ ਵੀ ਕੀਤੀ ਸੀ ਤਿਆਰੀ ਲਾਉਣ ਦੀ। ਉਦੋਂ ਵੀ ਕਿਸਾਨ ਜਥੇਬੰਦੀਆਂ ਬੈਂਕਾਂ ਸਭ ਇਹਨਾਂ ਇਕੱਠ ਕੀਤਾ ਵੀ ਅਸੀਂ ਰੁੜ ਜਾਂਗੇ, ਕਿਉਂਕਿ ਜੇ ਖੱਡਾ ਲੱਗਦਾ ਤਾਂ ਬੰਨ੍ਹ ਰੁੜ ਜਾਣਾ, ਕਿਉਂਕਿ ਨਾ ਤਾਂ ਤੁਸੀਂ ਵੇਖੇ ਵੀ ਜ਼ਮੀਨ ਆ ਜਿਹੜੀ ਬਹੁਤ ਬੁਰੇ ਹਾਲਾਤ ਆ ਜ਼ਿਮੀਂਦਾਰਾਂ ਦੇ। ਫੇਰ ਵੀ ਚਲੋ ਇਹ ਚਲੇ ਗਏ, ਫੇਰ ਦੁਬਾਰਾ ਨੇ ਕੋਈ ਕੋਸ਼ਿਸ਼ ਕੀਤੀ ਵੀ ਕੰਡਾ ਲੈ ਕੇ ਆ ਗਏ, ਉੱਦਣ ਵੀ ਕੰਡਾ ਮੋੜਿਆ ਕਿਸਾਨਾਂ ਨੇ। ਅੱਜ ਇਹਨਾਂ ਫੇਰ ਚਲੋ ਐਸ ਡੀ ਐਮ ਸਾਹਿਬ ਲੈ ਕੇ ਆਏ ਸੀ, ਚਲੋ ਐਸ ਡੀ ਐਮ ਸਾਹਿਬ ਮੌਕੇ ਦੇ ਅਫਸਰ ਆ, ਅਸੀਂ ਉਹਨਾਂ ਜੀ ਆਇਆਂ ਆਖਿਆ ਵੀ ਕੋਈ ਗੱਲ ਨਹੀਂ ਤੁਸੀਂ ਦੱਸੋ। ਉਹਨਾਂ ਨੇ ਇਹੋ ਆ ਕੇ ਤੇ ਸਵਾਲ ਕੀਤੇ ਵੀ ਤੁਹਾਨੂੰ ਮੁਸ਼ਕਲ ਕੀ ਆਉਂਦੀ ਖੱਡਾ ਲੱਗਣ 'ਚ। ਉਹ ਸਾਰੀਆਂ ਕਿਸਾਨਾਂ ਨੇ ਮੁਸ਼ਕਲਾਂ ਦੱਸੀਆਂ ਵੀ ਜੇ ਖੱਡਾ ਲੱਗਦਾ ਰੇਤ ਚੁੱਕੀ ਜਾਂਦੀ, ਮਾਈਨਿੰਗ ਹੁੰਦੀ ਹੈ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਤੇ ਕੀ ਸਭ ਉਹਨਾਂ ਦੱਸਿਆ ਜੀ ਇਹਦੇ ਬਾਰੇ।
ਕੀ ਹੁਣ ਕਿਸਾਨਾਂ ਵੱਲੋਂ ਕੀ ਮੰਗ ਰੱਖੀ ਗਈ ਆ ਪ੍ਰਸ਼ਾਸਨ ਦੇ ਸਾਹਮਣੇ?
ਮੰਗ ਰੱਖੀ ਗਈ ਹੈ ਵੀ ਖੱਡਾ ਨਹੀਂ ਲੱਗਣਾ ਚਾਹੀਦਾ ਜੀ। ਜੇ ਰੇਤ ਚੁੱਕਣੀ ਆ ਤੇ ਕਿਸਾਨਾਂ ਮਜ਼ਦੂਰਾਂ ਨੂੰ ਦੇਣ ਛੋਟ, ਜਿਨ੍ਹਾਂ ਦੀ ਜ਼ਮੀਨ ਉਹ ਚੁੱਕਣ, ਨਾਲੇ ਤੋਂ ਆਪਦੇ ਪੈਸੇ ਕਮਾਉਣ, ਨਾਲੇ ਸਰਕਾਰ ਦਾ ਖਜ਼ਾਨਾ ਭਰਨ, ਨਾਲੇ ਉਹਨਾਂ ਦੀ ਕੋਈ ਜਿਹੜੀ ਆਰਥਿਕ ਸਥਿਤੀ ਉਹਨਾਂ ਨੂੰ ਜਿਹੜਾ ਕੰਮ ਮਿਲ ਜੇ, ਉਹਨਾਂ ਦਾ ਜ਼ਮੀਨ ਨਾਲੇ ਸਾਫ਼ ਹੋ ਜੇ, ਨਾਲੇ ਪੈਸੇ ਚਾਰ ਆਉਣ। ਇਹ ਤਾਂ ਠੇਕੇਦਾਰ ਆ ਜੀ, ਇਹ ਤਾਂ ਕਰੋੜਾਂ ਅਰਬਾਂ ਕਾਰਪੋਰੇਟ ਘਰਾਣੇ ਆ, ਇਹਨਾਂ ਨੇ ਆਪਦਾ ਇੱਥੋਂ ਮਾਇਨੇ ਕਰਕੇ ਚੁੱਕ ਜਾਣੀ, ਜ਼ਮੀਨਾਂ ਖਰਾਬ ਹੋ ਜਾਣੀਆਂ, ਰਾਹ ਤੋੜ ਦੇਣੇ ਆ। ਆਹ ਜਿਹੜਾ ਬੰਨ੍ਹ ਆ ਇਹ ਵੀ ਕਿਸਾਨਾਂ ਦਾ, ਤੇ ਬੰਨ੍ਹ ਤੋਂ ਟਿੱਪਰ ਲੰਘਣੇ ਆ, ਕਿਸੇ ਨੂੰ ਰਾਹ ਨਹੀਂ ਦੇਣਾ ਇਹਨਾਂ। ਉਹ ਸਭ ਕਿਸਾਨਾਂ ਨੇ ਮੁਸ਼ਕਲ ਰੱਖੀ ਆ ਵੀ ਇਹ ਨਹੀਂ ਲੱਗ ਸਕਦਾ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਜੀ ਸੋਹਣ ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ।
ਹਾਂਜੀ, ਇਹ ਜੋ ਅੱਜ ਇੱਥੇ ਧਰਨਾ ਦਿੱਤਾ ਗਿਆ ਵਾ, ਇਕੱਤਰਤਾ ਕੀਤੀ ਗਈ ਕਿਸਾਨਾਂ ਵੱਲੋਂ ਬੰਨ੍ਹ ਦੇ ਉੱਪਰ, ਕਿਸ ਗੱਲ ਨੂੰ ਲੈ ਕੇ ਕੀਤੀ ਗਈ?
ਇਹ ਜੀ ਬੜਿਆਂ ਚਿਰਾਂ ਤੋਂ ਵਾਹਵਾ ਕਾਫੀ ਲੰਮੇ ਚਿਰ ਤੋਂ ਇੱਥੇ ਮੈਨਿੰਗ ਦਾ ਖੱਡਾ ਜਿਹੜਾ ਉਹ ਕਹਿੰਦੇ ਆ ਠੇਕੇਦਾਰ ਵੀ ਸਾਡਾ ਮਨਜ਼ੂਰ ਹੋਇਆ ਵਾ, ਤੇ ਲੋਕਾਂ ਨੂੰ ਇੱਥੇ ਬਹੁਤ ਤੰਗੀ ਜੀ। ਪਿਛਲੀ ਵਾਰੀ ਬੰਨ੍ਹ ਟੁੱਟ ਗਿਆ, ਸਾਰੇ ਮਾਰੇ ਗਏ ਲੋਕ, ਕਿਸੇ ਨੂੰ ਕੁਛ ਬਹੁਤਾ ਮੁਆਵਜ਼ਾ ਵੀ ਨਹੀਂ ਮਿਲਿਆ।
ਤੇ ਲੋਕਾਂ ਨੂੰ ਪਰੇਸ਼ਾਨੀ ਆ ਲੰਘਣ ਤੋਂ ਵੀ ਸੜਕ ਤੋਂ, ਸੜਕ ਵੀ ਤੇ ਜਿਹੜੀ ਆ ਬੰਨ੍ਹ ਦੇ ਉੱਤੇ ਉਹ ਵੀ ਸਰਕਾਰੀ ਨਹੀਂ ਗੀ ਜੀ, ਲੋਕਾਂ ਦੀ ਪੈਲੀ 'ਚ। ਇਹ ਕਰਕੇ ਲੋਕ ਇਹਦਾ ਇਸ ਚੀਜ਼ ਦਾ ਵਿਰੋਧ ਕਰਦੇ। ਲੋਕ ਚਾਹੁੰਦੇ ਆ ਵੀ ਅਸੀਂ ਆਪੇ ਸਾਡੀ ਪੈਲੀਆਂ ਦੇ ਵਿੱਚ ਦਰਿਆ ਦੇ ਸਾਡੀਆਂ ਪੈਲੀਆਂ ਅਸੀਂ ਰੇਤ ਆਪੇ ਵੇਚੀਏ, ਸਰਕਾਰਾਂ ਤੇ ਜਾਂ ਇੱਥੇ ਠੇਕੇਦਾਰ ਜਿਹਦਾ ਨਾਂ ਵੇਚਣ ਰੇਤ, ਸਾਡਾ ਨੁਕਸਾਨ ਹੁੰਦਾ, ਅਸੀਂ ਕੋਈ ਉਹਦੇ ਪੈਸੇ ਵੱਟੀਏ। ਪਰ ਸਰਕਾਰਾਂ ਜਿਹੜੀਆਂ ਉਹ ਠੇਕੇਦਾਰਾਂ ਨੂੰ ਦੇਣਾ ਚਾਹੁੰਦੀਆਂ ਵੀ ਸਰਕਾਰ ਦੇ ਘਰ 'ਚ ਪੈਸੇ ਜਾਣ ਤੇ ਠੇਕੇਦਾਰ ਵੀ ਰੱਜਣ, ਕੋਆਪਰੇਟ ਘਰਾਣਿਆਂ ਦਾ ਕਬਜ਼ਾ ਕਰਾਉਣੀਆਂ ਚਾਹੁੰਦੀਆਂ।
ਜਿਵੇਂ ਕਿ ਅੱਜ ਐਸਡੀਐਮ ਸਾਹਿਬ ਇੱਥੇ ਆਏ ਆ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਸਮਝਾਇਆ ਜੀ ਸਾਨੂੰ ਇਹ ਲੀਗਲ ਆ ਮੈਨਿੰਗ, ਮੈਨਿੰਗ ਤੇ ਅਨਲੀਗਲ ਜਿਹੜੀ ਆ ਉਹ ਨੁਕਸਾਨ ਕਰਦੀ ਆ। ਫਿਰ ਮੈਂ ਕਿਹਾ ਵੀ ਅਸੀਂ ਦਰਿਆ ਨੂੰ ਦੱਸ ਦਿੰਦੇ ਆ ਵੀ ਇਹ ਲੀਗਲ ਆ ਮੈਨਿੰਗ, ਇਹ ਨਹੀਂ ਨੁਕਸਾਨ ਕਰਦੀ। ਇਹ ਮੰਗ ਪੱਤਰ ਦਰਿਆ ਨੂੰ ਦੇ ਤੁਹਾਨੂੰ ਨਹੀਂ ਸਾਡਾ ਸੁਣਨਾ ਦੀ। ਇਹ ਕਰਕੇ ਹੁਣ ਦਰਿਆ ਨੇ ਤੇ ਵੇਖਣਾ, ਜਿੱਥੋਂ ਰੇਤ ਪੁੱਟ ਕੇ ਟੋਆ ਪੈ ਗਿਆ ਉਹਨੇ ਤੇ ਉਹਨੂੰ ਆ ਜਾਣਾ ਜੀ। ਲੀਗਲ ਹੋਵੇ ਅਨਲੀਗਲ ਹੋਵੇ ਉਹਨੇ ਨਹੀਂ ਵੇਖਣਾ। ਇਹ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਮਝਾਉਣ ਤੋਂ ਗੱਲ ਬਾਹਰ ਆ ਜੀ। ਜਦੋਂ ਗੱਲ ਹੀ ਨਹੀਂ ਸਮਝਣ ਵਾਲੀ, ਸਾਡਾ ਨੁਕਸਾਨ ਇਹਨਾਂ ਕਿਸਾਨਾਂ ਦਾ, ਇਹ ਕੀ ਕਰਨ ਵਿਚਾਰੇ।
ਤੇ ਹੁਣ ਕੀ ਮੰਗ ਕਰਦੇ ਕਿਸਾਨਾਂ ਵੱਲੋਂ, ਕੀ ਮੰਗ ਕੀਤੀ ਗਈ ਉੱਚ ਅਫਸਰਾਂ?
ਅਸੀਂ ਤੇ ਮੰਗ ਇਹ ਕਰਦੇ ਹਾਂ ਵੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਜਿਨ੍ਹਾਂ ਦੀਆਂ ਜ਼ਮੀਨਾਂ ਵਾ, ਜ਼ਮੀਨਾਂ ਮਾਲਕੀਆਂ ਵਾ, ਬੰਨ ਮਾਲਕੀ ਪਿੰਡ ਦੇ ਵਿੱਚ ਕੋਈ ਪੈਸਾ ਨਹੀਂ ਮਿਲਿਆ, ਇਹ ਕਿਸਾਨ ਆਪੋ ਆਪਣੀ ਰੇਤਾ ਕੱਢ ਕੇ ਤੇ ਆਪਦੇ ਪੈਸੇ ਵੱਟਣ। ਜਿਹੜੇ ਦ- ਦਰਿਆ ਦੇ ਵਿੱਚ ਕਿੰਨਾ ਦਾਦਿਆਂ ਪੜਦਾਦਿਆਂ ਤੋਂ ਅਜੇ ਤੱਕ ਕਿਤੇ ਪੈਸਾ ਨਹੀਂ ਮਿਲਿਆ, ਦਰਿਆ ਦਾ ਨੁਕਸਾਨ ਉਹ ਤਾਂ ਗੌਰਮੈਂਟ ਦੇ ਜਾਂ ਇਹ ਜਿਹੜਾ ਕੋਆਪਰੇਟ ਘਰਾਣੇ ਕਿਉਂ ਇਹਦਾ ਫਾਇਦਾ ਲੈਣ, ਉਹ ਕਿਸਾਨ ਖੁਦ ਲੈਣ। ਕਿ ਅਸੀਂ ਤੇ ਮੰਤਰੀ ਨੂੰ ਇਹ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਕਰਦੇ ਹਾਂ, ਸਾਡੇ ਲਈ ਤੇ ਅਜੇ ਉਹ ਸਰਕਾਰ ਆਈ ਨਹੀਂ ਜਿਹਨੇ ਦਰਿਆ ਦਾ ਕਿਸੇ ਨੂੰ ਪੈਸਾ ਦਿੱਤਾ ਹੋਵੇ। ਦਰਿਆ ਸਾਡੀਆਂ ਪੈਲੀਆਂ 'ਤੇ ਵਗਦਾ ਵਾ, ਆਮਦਨ ਉਹਦੀ ਜਾਂ ਜਿਹੜੇ ਕੋਆਪਰੇਟ ਘਰਾਣੇ ਉਹ ਲੈਣ ਦੇ ਤੇ ਜਾਂ ਸਰਕਾਰ ਲੈਣ ਦੇ ਜੀ।
ਹਾਂਜੀ ਸਰ, ਜੋ ਅੱਜ ਇੱਥੇ ਬੰਨ੍ਹ ਦੇ ਉੱਪਰ ਕਿਸਾਨਾਂ ਵੱਲੋਂ ਖੱਡ ਲਾਉਣ ਨੂੰ ਲੈ ਕੇ ਇੱਥੇ ਇਕੱਤਰਤਾ ਕੀਤੀ ਗਈ, ਧਰਨਾ ਲਗਾਇਆ ਗਿਆ ਵਾ, ਤੁਸੀਂ ਇੱਥੇ ਪਹੁੰਚੇ ਜੇ, ਕੀ ਗੱਲਬਾਤ ਹੋਈ ਹੈ ਜੀ?
ਅ, ਨਹੀਂ, ਇਹ ਇਹ ਧਰਨਾ ਨਹੀਂ ਸੀਗਾ। ਇਹ ਅ, ਪਿੰਡ ਸਭਰਾ ਵਿੱਚ ਅਸੀਂ ਇੱਕ ਕਿਸਾਨ ਯੂਨੀਅਨ ਨਾਲ ਮੀਟਿੰਗ ਕੀਤੀ ਹੈ। ਇਹਨਾਂ ਦੇ ਕੁਝ ਪੁਆਇੰਟ ਸੀਗੇ ਅ, ਦੱਸਣ ਵਾਲੇ ਕਿ ਇਹ ਚਾਹੁੰਦੇ ਆ ਕਿ ਜਦੋਂ ਅਸੀਂ ਲੀਗਲ ਮਾਈਨਿੰਗ ਸਾਈਟ ਇੱਥੇ ਸ਼ੁਰੂ ਹੋਣੀ ਹੈ, ਸਰਕਾਰ ਵੱਲੋਂ ਸ਼ੁਰੂ ਕੀਤੀ ਜਾਣੀ ਹੈ, ਇਹਨਾਂ ਦੇ ਕੁਝ ਕੰਸਰਨ ਹੈਗੇ ਆ, ਉਹ ਸੁਣਨ ਆਏ ਸੀ ਅਸੀਂ। ਅਸੀਂ ਆਸ ਹੈਗੀ ਸਾਨੂੰ ਕਿ ਇਹਦਾ ਜਲਦੀ ਹੱਲ ਹੋ ਜਾਏਗਾ।
ਇਹ ਸਰ ਅਗਲਾ ਕੀ ਅ, ਸਰਕਾਰ ਵੱਲੋਂ ਕੀ ਪ੍ਰੋਗਰਾਮ ਹੈਗਾ ਵਾ ਕਿ ਇਹ ਕੋਈ ਖ- ਅ, ਇਹਨੂੰ ਅ, ਪੱਕਾ ਕੀਤਾ ਰਹੇਗਾ ਦਰਿਆ ਨੂੰ ਜਾਂ ਕਿਵੇਂ?
ਨਹੀਂ, ਅਸੀਂ ਇਹ, ਅ, ਹਜੇ ਮੀਟਿੰਗ ਕਰਨ ਆਏ ਸੀ ਇੱਕ ਕਿਸਾਨਾਂ ਨਾਲ, ਕਿਸਾਨ ਯੂਨੀਅਨ ਜਿਹੜੀ ਇੱਥੇ ਬੰ- ਇਕੱਠੇ ਹੋਈ ਸੀ ਜਥੇਬੰਦੀਆਂ।
ਇਹ ਸਰ ਪਹਿਲਾਂ ਵੀ ਦੋ ਤਿੰਨ ਵਾਰ ਸਰਕਾਰੀ ਖੱਡ ਲੱਗਣ ਦਾ ਜੋ ਇੱਥੇ ਕਹਿ ਦਿੰਦੇ ਆ ਕਿ ਸਰਕਾਰੀ ਖੱਡ ਲੱਗ ਰਹੀ ਆ, ਬਟ ਜੋ ਪਿੰਡ ਵਾਸੀਆਂ ਵੱਲੋਂ, ਕਿਸਾਨਾਂ ਵੱਲੋਂ ਇਸ ਚੀਜ਼ ਦੀ ਵਿਰੋਧਤਾ ਕੀਤੀ ਜਾ ਰਹੀ ਆ, ਤੇ ਸਰ ਹੁਣ ਕੋਈ
ਨਹੀਂ, ਜੋ ਜੋ ਕਿਸਾਨ ਆਪਣੇ ਭਰਾਵਾਂ ਦੇ ਜਿਹੜੇ ਜਿਹੜੇ ਪੁਆਇੰਟ ਸੀਗੇ, ਆਪਾਂ ਉਹਨਾਂ ਦੇ ਪੁਆਇੰਟਸ ਨੋਟ ਕੀਤੇ ਆ। ਅਸੀਂ ਉਹਨਾਂ ਦਾ ਧਿਆਨ ਰੱਖਾਂਗੇ। ਜਦੋਂ ਵੀ ਕੋਈ ਫਲੱਡ ਫਲੂਡ ਨੂੰ ਲੈ ਕੇ ਇਹਨਾਂ ਦਾ ਕੁਝ ਕੰਸਰਨ ਸੀਗਾ, ਅਸੀਂ ਐਕਸੀਅਨ ਜਿਹੜੇ ਮਾਈਨਿੰਗ ਨਾਲ ਸੀਗੇ, ਉਹਨਾਂ ਨੇ ਨੋਟ ਕੀਤਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਇਹ ਮਸਲੇ ਦਾ ਜਲਦੀ ਹੱਲ ਹੋਵੇ।